ਹੋ ਚੁੱਕਿਆ। ਆਓ ਬੱਲੇ ਬੱਲੇ, ਇਹ ਭੁਪਿੰਦਰ ਸਿੰਘ ਕਹਿੰਦੇ ਘੁੱਗੀ ਆ ਮੇਰੇ ਵੀਰੋ, ਤਲਵਾਰੇ ਤੇ ਪੁੱਜਿਆ ਹੋਇਆ ਹੈ। ਆਹ ਮੁੰਡਾ ਕਹਿੰਦੇ ਜਿਉਂਦੇ ਵਰਗੇ ਖੇਡ ਦੇ ਮੈਦਾਨ ਦੇ ਵਿੱਚ ਕਰਦਾ ਹੋਇਆ ਕਮਾਲ। ਇਹ ਕਹਿੰਦੇ ਤਲਵਾਰੇ ਤੋਂ ਪੁੱਜਿਆ Punjab ਦਾ ਹੋਇਆ ਇਹ ਕਹਿੰਦੇ ਮੁਕਾਬਲੇ ਦੀ ਖਿੱਚੀ ਇੰਨੀ ਹੈ, ਆਹ ਕਹਿੰਦੇ ਮੈਚਾਂ ਦੀ ਖਿੱਚੀ ਇੰਨੀ ਹੈ। ਆਹ ਖੇਡ ਦਾ ਅੱਜ ਛੱਬੀਵਾਂ ਮੇਲਾ ਖੇਡਿਆ ਜਾ ਰਿਹਾ ਮੇਰੇ ਵੀਰੋ, ਛੱਬੀਵਾਂ ਮੇਲਾ ਆਹ ਖੇਡ ਦਾ ਮੇਰੇ ਵੀਰੋ। ਰੋਪੜ ਜ਼ਿਲ੍ਹੇ ਦੇ ਕਹਿੰਦੇ ਅਲੀਪੁਰ ਪਿੰਡ ਦੇ ਵਿੱਚ ਜਨਮੀ ਹੋਈ ਖੇਡ ਹੈ। ਆ ਅੱਜ ਕਹਿੰਦੇ ਜਿਹਦੇ ਮਲੇਰਕੋਟਲੇ ਵਿੱਚ ਪੁੱਜੀ ਹੋਈ ਹੈ। ਆਓ ਖੇਡਿਆ ਜਾ ਰਿਹਾ ਮੇਲਾ। ਲਓ ਵੇਖੋ ਸਾਹਮਣੇ ਬੱਲੇ ਬੱਲੇ, ਆਓ ਬੱਲੇ ਬੱਲੇ ਹੋਈ ਪਈ ਆ ਖੇਡ ਦੇ ਮੈਦਾਨ ਵਿੱਚ। ਆਓ ਦੂਜਾ ਗੇੜਾ ਇਸ ਵੇਲੇ ਸ਼ੁਰੂ ਹੋ ਚੁੱਕਿਆ ਹੈ। ਆਓ ਦੇਖੋ ਹੁਣ ਗਤੀ ਦੇ ਵਿੱਚ ਵਾਧਾ, ਆਓ ਗਤੀ ਦੇ ਵਿੱਚ ਵਾਧਾ ਹੋ ਚੁੱਕਿਆ ਮੇਰੇ ਵੀਰੋ। ਲਓ ਬੱਲੇ ਬੱਲੇ ਹੋਈ ਪਈ ਆ ਮੇਰੇ ਵੀਰੋ, ਬੱਲੇ ਬੱਲੇ ਇਹਦੇ ਹੋਈ ਪਈ ਆ ਖੇਡ ਮੈਦਾਨ ਦੇ ਵਿੱਚ। ਇਸ ਵੇਲੇ ਕਹਿੰਦੇ ਲੱਗਿਆ ਹੋਇਆ ਜ਼ੋਰ ਆ। ਆਓ ਵੇਖੋ ਸਾਹਮਣੇ ਕਿ ਕਮਾਲ ਹੋਈ ਜਾਂਦੀ ਆ। ਆਓ ਦੁਨੀਆ Trolley ਖਿੱਚ ਮੈਚਾਂ ਤੇ ਤਿਆਰ ਹੋਈ ਜਾਂਦੀ ਆ। ਲਓ ਬੱਲੇ ਬੱਲੇ, ਆਓ ਵੇਖੋ ਸਾਹਮਣੇ ਲੱਗਦਾ ਜ਼ੋਰ, ਬੱਲੇ ਬੱਲੇ ਏ ਅੱਤੇ। ਇਹਦਾ ਟਾਈਮ ਆ ਜੀ ਇੱਕ ਮਿੰਟ ਚਾਲੀ ਸੈਕਿੰਡ ਅਠਾਈ ਮਿੰਟ। ਇੱਕ ਵਾਰੀ ਤਾੜੀ ਮਾਰੋ ਜੀ ਖੁੱਲ ਕੇ ਫਿਰ ਇਸ ਵੀਰ ਦੇ ਵਾਸਤੇ।